ਜੀ ਸਰ, ਆਜ਼ਾਦ ਉਮੀਦਵਾਰ ਵਜੋਂ ਤੁਸੀਂ ਮੈਦਾਨ ਵਿੱਚ ਉਤਰੇ ਹੋ, ਚੋਣ ਲੜ ਰਹੇ ਹੋ। ਅਸੀਂ ਦੇਖਿਆ ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਵਿੱਚ ਵਿਚਰ ਰਹੇ ਹੋ ਔਰ ਭਾਰੀ ਸਮਰਥਨ ਵੀ ਤੁਹਾਨੂੰ ਮਿਲ ਰਿਹਾ, ਅਸੀਂ ਦੇਖ ਰਹੇ ਹਾਂ, ਫੋਨ ਕਾਲਸ ਵੀ ਕਾਫੀ ਆ ਰਹੇ ਨੇ। ਕਿਵੇਂ ਦੇਖਦੇ ਹੋ ਇਸ ਨੂੰ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਹਲਕਾ ਡੇਰਾ ਬਾਬਾ ਨਾਨਕ ਦੇ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਿਛਲੇ 2-4 ਦਿਨਾਂ ਤੋਂ ਲਗਾਤਾਰ ਮੇਰੀ ਸਿਹਤ ਢਿੱਲੀ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਜੋ ਪਿਆਰ ਹੈ, ਜੋ ਮੇਰੇ ਪ੍ਰਤੀ ਜੋ ਸਤਿਕਾਰ ਹੈ, ਬਹੁਤ ਵਧੀਆ। ਲਗਾਤਾਰ ਮੈਨੂੰ ਫੋਨ ਕਾਲ ਵੀ ਆ ਰਹੀਆਂ ਨੇ ਔਰ ਉਹਨਾਂ ਦੀਆਂ ਦੁਆਵਾਂ ਨਾਲ ਦੁਬਾਰਾ ਤੋਂ ਮੈਂ ਸਿਹਤਯਾਬ ਹੋ ਕੇ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੋਇਆ, ਲੋਕਾਂ ਦੇ ਵਿੱਚ ਜਾ ਰਿਹਾ। ਅੱਜ ਦੁਬਾਰਾ ਮੈਂ ਆਪਣੇ ਹਰ ਇੱਕ ਜੋ ਜੋ ਮੇਰੇ ਨਾਲ ਜੋ ਪਿੰਡਾਂ ਤੋਂ ਜੋ ਮੇਰੇ ਸਮਰਥਕ ਨੇ, ਜੋ ਮੇਰੇ ਹਲਕਾ ਨਿਵਾਸੀ ਨੇ, ਉਹਨਾਂ ਤੱਕ ਅੱਜ ਮੈਂ ਅਪਰੋਚ ਵੀ ਕੀਤੀ ਹੈ ਔਰ ਈਵਨ ਕਲਾਨੌਰ ਦੇ ਵਿੱਚ ਵੀ ਮੈਂ ਅੱਜ ਕੰਪੇਨ ਅੱਜ ਦੁਬਾਰਾ ਤੋਂ, ਕਿਉਂਕਿ ਹੁਣ ਲਾਸਟ ਲਈ ਹੋਏ 2 ਦਿਨ ਨੇ ਜਿਨ੍ਹਾਂ ਦੌਰਾਨ ਆਪਾਂ ਆਪਣਾ ਇਹ ਜਿਹੜੀ ਕੰਪੇਨ ਨੂੰ, ਠੀਕ ਹੈ, ਇਹਨੂੰ ਆਪਣਾ ਅਮਲੀ ਜਾਮਾ ਦੇਣਾ। ਸੋ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਸਾਰੇ ਸਤਿਕਾਰਯੋਗ ਹਲਕਾ ਨਿਵਾਸੀਆਂ ਦਾ, ਉਸ ਪਰਮਾਤਮਾ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਬਹੁਤ ਜਲਦੀ ਮੈਂ 2-4 ਦਿਨਾਂ ਵਿੱਚ ਵੀ ਜਿਹੜੀ ਆਪਣਾ ਸਿਹਤ ਮੇਰੀ ਬਿਲਕੁਲ ਕੋਈ ਜ਼ਿਆਦਾ ਹੀ ਢਿੱਲੀ ਹੋ ਗਈ ਸੀ, ਪਰ ਹੁਣ ਕਾਫੀ ਜ਼ਿਆਦਾ ਇੰਪਰੂਵਮੈਂਟ ਹੋ ਗਈ ਹੈ।
ਸਰ, ਗੱਲ ਕਰੀਏ, ਅਸੀਂ ਫੀਲਡ ਵਿੱਚ ਜਾਂਦੇ ਹਾਂ, ਦੇਖਦੇ ਹਾਂ, ਲੋਕਾਂ ਦਾ ਮੂਵਮੈਂਟ ਦੇਖਦੇ ਹਾਂ ਔਰ ਲੋਕ ਕਾਫੀ ਉਤਾਵਲੇ ਬੈਠੇ ਨੇ, ਕਹਿੰਦੇ ਨੇ ਕਿ ਦੱਸ ਨਹੀਂ ਰਹੇ ਆਪਣੀ ਰਾਏ ਵੀ ਕਿਹਨੂੰ ਵੋਟ ਪਾਉਣੀ ਹੈ। ਕਿਵੇਂ ਦੇਖਦੇ ਹੋ ਲੋਕਾਂ ਦੇ ਇਸ ਮੂਵਮੈਂਟ ਨੂੰ?
ਹਾਂ, ਬਹੁਤ ਵਧੀਆ ਗੱਲ, ਬਿਲਕੁਲ ਜੀ, ਲੋਕ ਸੱਚੀ ਬਹੁਤ ਉਤਾਵਲੇ ਆ ਜੀ। ਹਲਕਾ ਡੇਰਾ ਬਾਬਾ ਨਾਨਕ ਦੇ ਲੋਕ ਤਾਂ ਉਡੀਕ ਕਰ ਰਹੇ ਕਿ ਕਿੱਦਣ 20 ਤਰੀਕ ਦੀ, ਬਹੁਤ ਬੇਸਬਰੀ ਨਾਲ ਉਡੀਕ ਕਰ ਰਹੇ ਆ ਜੀ। ਔਰ ਇਸ ਵਾਰ ਇੱਕ ਨਵਾਂ ਇਤਿਹਾਸ ਹਲਕਾ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਰਚਨਾ ਜੀ। ਔਰ ਇੰਨੇ ਪੋਜ਼ਿਟਿਵ, ਇੰਨੇ ਜਿੰਨੇ ਵੀ ਸੂਝਵਾਨ ਵੋਟਰ ਸਪੋਰਟਰ ਸਾਡੇ ਆ, ਇੰਨੇ ਆਸਵੰਦ ਨੇ ਕਿ ਇਸ ਵਾਰ ਪਹਿਲੀ ਵਾਰ ਆਪਾਂ ਬਾਬੇ ਨਾਨਕ ਦੀ ਧਰਤੀ ਤੇ ਇੱਕ ਵਧੀਆ, ਮਤਲਬ ਇੱਕ ਇਤਿਹਾਸ, ਇੱਕ ਫਤਵਾ ਦੇਣ ਜਾ ਰਹੇ ਹਾਂ। ਬਹੁਤ ਵਧੀਆ, ਮੈਨੂੰ ਆਸ ਹੈ ਕਿ ਆਪਾਂ ਕਹਿੰਦੇ ਨੇ ਕੁਝ ਮਤਲਬ ਬਿਯੋਂਡ ਲਿਮਿਟ ਵੀ ਆਪਾਂ ਕੁਝ ਸੋਚਿਆ ਹੁੰਦਾ ਹੈ ਔਰ ਉਹ ਤੋਂ ਵੀ ਉੱਪਰ ਲੋਕਾਂ ਦਾ ਇੱਕ ਪਿਆਰ ਸਤਿਕਾਰ ਮਿਲ ਰਿਹਾ ਵਾ। ਸੋ ਸੱਚੀ ਗੱਲ ਹੈ, ਇਸ ਵਾਰ ਲੋਕ, ਪਹਿਲਾਂ ਤਾਂ ਮੈਨੂੰ ਲੱਗਦਾ ਹੈ ਕਿ ਸ਼ਾਇਦ ਵੋਟ ਬੈਂਕ ਵੀ, ਮਤਲਬ ਜਿੱਦਾਂ ਆਪਾਂ ਕਹਿੰਦੇ ਵੀ ਜਦੋਂ ਵੋਟਾਂ ਹੁੰਦੀਆਂ ਤਾਂ ਕਈ ਲੋਕ ਤੇ ਵਿਚਾਰਾ ਵੋਟ ਪਾਉਣ ਨਹੀਂ ਜਾਂਦੇ ਵੀ ਛੱਡੋ ਆਪਾਂ ਕਿਉਂ, ਪਰ ਮੈਨੂੰ ਲੱਗਦਾ ਇਸ ਵਾਰ ਉਹਨਾਂ ਲੋਕਾਂ ਨੇ ਵੀ ਵੋਟਾਂ ਪਾਉਣੀਆਂ ਨੇ ਜਿਨ੍ਹਾਂ ਕਦੇ ਵੋਟ ਪਹਿਲੀ ਵਾਰ ਜਾਂ ਕਦੇ ਪਾਈ ਵੀ ਨਹੀਂ ਸੀ। ਸੋ ਮੈਂ ਬਹੁਤ ਪੋਜ਼ਿਟਿਵ ਹਾਂ ਔਰ ਇਹ ਪੋਜ਼ਿਟਿਵ ਹੋਣ ਦਾ ਕਾਰਨ ਹੈ ਮੈਨੂੰ ਜੋ ਲੋਕਾਂ ਦਾ ਪਿਆਰ ਮਿਲ ਰਿਹਾ, ਸਤਿਕਾਰ ਮਿਲ ਰਿਹਾ। ਹਾਂ, ਮੈਂ ਧੰਨਵਾਦ ਕਰਦਾ ਆਪਣੇ ਹਲਕਾ ਵਾਸੀਆਂ ਦਾ।
ਸਰ, ਗੱਲ ਕਰੀਏ ਕਿ ਜਦੋਂ ਵੀ ਤੁਸੀਂ ਕੰਪੇਨ ਤੇ ਨਿਕਲਦੇ ਹੋ, ਜਾਂਦੇ ਹੋ, ਕਿ ਨਿਮਾਣੇ ਹੋ ਕੇ ਤੁਸੀਂ ਵੋਟਰਾਂ ਦੇ ਵਿੱਚ ਵਿਚਰਦੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ, ਪੇਸ਼ ਹੁੰਦੇ ਹੋ, ਕਿਵੇਂ ਦੇਖਦੇ ਹੋ, ਇਹ ਤੁਹਾਡੀ ਕਿਵੇਂ ਸੋਚ ਹੈ?
ਬਿਲਕੁਲ ਜੀ, ਦੇਖੋ, ਮੈਂ ਪਹਿਲਾਂ ਵੀ ਅੱਗੇ ਵੀ ਤੁਹਾਡੇ ਨਾਲ ਜਦੋਂ ਮੈਂ ਰੂਬਰੂ ਹੋਇਆ ਸੀ ਔਰ ਮੈਂ ਤੁਹਾਨੂੰ ਦੱਸਿਆ ਸੀ ਕਿ ਦੇਖੋ, ਲੀਡਰ ਜਿਹੜਾ ਨਾ ਆਪ ਨਹੀਂ ਕੋਈ ਵੀ ਬਣਦਾ, ਲੀਡਰ ਬਣਾਉਂਦੇ ਆ ਲੋਕ। ਔਰ ਜਿਹੜੀ ਡੈਮੋਕ੍ਰੇਸੀ ਹੈ, ਲੋਕਤੰਤਰ ਆ, ਲੋਕਤੰਤਰ ਵਿੱਚ ਲੋਕ ਫਤਵਾ ਦਿੰਦੇ ਆ ਤਾਂ ਕੋਈ ਲੀਡਰ ਬਣਦਾ। ਸੋ ਮੈਂ ਨਿਮਾਣਾ ਹੋ ਕੇ ਹੀ ਜੇ ਅੱਜ ਲੋਕਾਂ 'ਚ ਜਾ ਰਿਹਾ ਤਾਂ ਇਹ ਵੀ ਮੈਂ ਲੋਕਾਂ ਨਾਲ ਵਾਅਦਾ ਕਰ ਰਿਹਾ ਕਿ ਨਿਮਾਣਾ ਹੋ ਕੇ ਵੀ ਇਸ ਹਲਕੇ ਦੇ ਲੋਕਾਂ ਦੀ ਸੇਵਾ ਕਰਾਂਗਾ ਤਨਦੇਹੀ ਨਾਲ। ਜੋ ਮੇਰੇ ਮਨ ਦੀਆਂ, ਜੋ ਮੈਂ ਆਪਣਾ ਅਹਿਦ ਆ ਜਾਂ ਜੋ ਮੈਂ ਆਪਣੇ ਇੱਕ ਸਿਧਾਂਤ ਨੇ ਮੇਰੇ ਜਾਂ ਮੇਰੇ ਪ੍ਰੋਫੈਸਰ ਸੁਰਿੰਦਰਪਾਲ, ਸੁਰਿੰਦਰ ਆਪਣੇ ਸਤਨਾਮ ਜੀ ਨੇ ਔਰ ਸੁਰਿੰਦਰਪਾਲ ਸ਼ਰਮਾ ਜੀ ਨੇ, ਸਾਡੇ ਪ੍ਰੋਫੈਸਰ ਜਿਹੜੇ ਜ਼ਿਲ੍ਹਾ ਪ੍ਰਧਾਨ ਸੀ ਸਤਨਾਮ ਜੀ, ਉਹਨਾਂ ਨੇ ਵੀ ਜੋ ਜੋ ਸਿਧਾਂਤ ਸਾਨੂੰ ਜਾਂ ਦੱਸੇ ਆ ਜਾਂ ਜਿਨ੍ਹਾਂ ਸਿਧਾਂਤਾਂ ਤੇ ਉਹ ਚਾਹੁੰਦੇ ਸੀ ਕਿ ਮੇਰੇ ਇਹ ਜਿਹੜੇ ਸਾਡੇ ਮੇਰੇ ਜੋ ਮੇਰੇ ਆਪਣਾ ਕਹਿ ਸਕਦੇ ਆ ਕਿ ਅਸੀਂ ਇਹਨਾਂ ਦੇ ਲਾਏ ਬੂਟੇ ਆ, ਅਸੀਂ ਉਹਨਾਂ ਸਿਧਾਂਤਾਂ ਦੇ ਨਾਲ ਹੀ ਆਪਣੇ ਆਪ ਨੂੰ ਅੱਗੇ ਪੋਲਿਟਿਕਸ ਦੇ ਵਿੱਚ ਸਰਵਾਈਵ ਕਰਾਂਗੇ। ਔਰ ਮੈਨੂੰ ਆਸ ਹੈ ਕਿ ਲੋਕ ਵੀ ਇਹ ਚਾਹੁੰਦੇ ਆ ਕਿ ਇਸ ਹਲਕੇ ਦੀ ਨੁਹਾਰ ਬਦਲੇ ਔਰ ਇੱਕ ਵਧੀਆ ਲੀਡਰ ਹਲਕੇ ਨੂੰ ਮਿਲੇ।
ਸਰ, ਅਪੀਲ ਕੀ ਕਰਨੀ ਚਾਹੋਗੇ ਵੋਟਰਾਂ ਨੂੰ?
ਮੈਂ ਹਲਕਾ ਡੇਰਾ ਬਾਬਾ ਨਾਨਕ ਦੇ ਵੋਟਰ ਸਪੋਰਟਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਭਰਾਓ, ਇਹ ਟਾਈਮ ਹੈ, ਬਸ ਦਿਨ ਨੇ ਵਿੱਚ ਦੋ, ਔਰ ਬੜੇ ਤਰ੍ਹਾਂ ਦੇ ਤੁਹਾਨੂੰ ਲਾਲਚ, ਕਈ ਤਰ੍ਹਾਂ ਦੀਆਂ ਤੁਹਾਨੂੰ ਕਈ ਕੁਛ ਮਿਲੂਗਾ। ਮੈਂ ਨਾ ਤੇ ਦੇਖੋ, ਮੈਨੂੰ ਤੁਹਾਡਾ ਪਿਆਰ ਮੈਨੂੰ ਪਤਾ ਮਿਲ ਰਿਹਾ, ਮੈਂ ਕੋਈ ਬਿਨਾਂ ਲਾਲਚ ਤੋਂ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ। ਮੈਂ 1 ਰੁਪਏ ਦਾ ਵੀ, ਠੀਕ ਹੈ, ਮੈਂ ਤੁਹਾਡੇ ਤੇ ਕੋਈ ਅਹਿਸਾਨ ਨਹੀਂ ਕਰ ਰਿਹਾ, ਪਰ ਉਹਦੇ ਬਾਵਜੂਦ ਤੁਹਾਡਾ ਜਿਹੜਾ ਪਿਆਰ ਹੈ ਮੈਨੂੰ ਮਿਲ ਰਿਹਾ। ਸੋ ਮੈਂ ਤੁਹਾਨੂੰ ਇਹੋ ਅਪੀਲ ਕਰਾਂਗਾ ਕਿ ਬਿਨਾਂ ਕਿਸੇ ਲਾਲਚ ਤੋਂ ਇਸ ਵਾਰ ਆਪਣੀ ਜਿਹੜੀ ਵੋਟ ਦਾ ਅਧਿਕਾਰ ਹੈ, ਆਪਣੀ ਮਤ ਦਾ ਅਧਿਕਾਰ ਹੈ, ਬੜੇ ਸੁਚੱਜੇ ਢੰਗ ਦੇ ਨਾਲ ਕਰਿਓ। ਔਰ ਇਸ ਨਿਮਾਣੇ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਅੱਜ ਮੈਂ ਤੁਹਾਡੇ ਵਿੱਚ ਤੁਹਾਡੀ ਕਚਹਿਰੀ 'ਚ ਉਤਰਿਆ। ਸੋ ਹੀਰੇ ਜੋ ਡਾਇਮੰਡ ਦਾ ਜੋ ਬਟਨ ਹੈ, 9 ਨੰਬਰ ਜੋ ਬਟਨ ਡਾਇਮੰਡ ਦਾ ਜੋ ਮੇਰਾ ਚੋਣ ਨਿਸ਼ਾਨ ਹੈ, ਉਹਨੂੰ ਦਬਾ ਕੇ 20 ਤਰੀਕ ਨੂੰ ਇੱਕ ਫਤਵਾ ਦੇ ਦਿਓ ਤਾਂ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ 'ਚ ਇਹ ਪਤਾ ਲੱਗ ਜਾਵੇ ਕਿ ਵਾਕਈ ਲੋਕ ਜਿਹੜੇ ਆ ਡੇਰਾ ਬਾਬਾ ਨਾਨਕ ਕੀ ਪੂਰੇ ਪੰਜਾਬ ਦੇ ਵੀ ਲੋਕ ਵੀ ਇੱਕ ਸੂਝਵਾਨਤਾ ਨਾਲ ਆਪਣੇ ਵੋਟ ਦਾ ਅਧਿਕਾਰ ਵਰਤਣ ਦੀ ਮਤਲਬ ਸੂਝ-ਬੂਝ ਰੱਖਦੇ ਆ। ਸੋ
ਜੀ ਸਰ, ਆਖਰੀ ਸਵਾਲ ਹੈ ਕਿ ਕਮੈਂਟ ਬਹੁਤ ਆਏ, ਪਹਿਲਾਂ ਵੀ ਤੁਹਾਡੀ ਨਿਊਜ਼ ਚੱਲੀ, ਸੋਸ਼ਲ ਮੀਡੀਆ ਦੇ ਚੈਨਲਾਂ ਤੇ ਚੱਲੀ, ਕਾਫੀ ਲੋਕ ਪਿਆਰ ਦੇ ਰਹੇ ਨੇ, ਕਮੈਂਟ ਕਰ ਰਹੇ ਨੇ, ਲਾਈਕ ਕਰ ਰਹੇ ਨੇ, ਕਿਵੇਂ ਦੇਖਦੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਬਹੁਤ ਧੰਨਵਾਦ ਕਰਦਾ। ਆਬਵੀਅਸਲੀ ਜਦੋਂ ਮਤਲਬ ਤੁਹਾਨੂੰ ਕੋਈ ਸ਼ਾਬਾਸ਼ ਦਿੰਦਾ ਜਾਂ ਕੋਈ ਕਮੈਂਟ ਕਰਦਾ ਤਾਂ ਉਹਦੇ ਨਾਲ ਤੁਹਾਡਾ ਇੱਕ ਮੋਟੀਵੇਸ਼ਨਲ ਜਿਹੜਾ ਆਪਣਾ ਜਾਂ ਆਧਾਰ ਵੱਧ ਜਾਂਦਾ ਵੀ ਆਪਾਂ ਹੋਰ ਆਪਾਂ ਤਗੜੇ ਹੋ ਕੇ ਹੰਭਲਾ ਮਾਰਦੇ ਹਾਂ। ਸੋ ਇਹ ਇੱਕ ਮਤਲਬ ਸਮਝ ਲਿਓ ਕਿ ਇੱਕ ਐਨਰਜੀ ਦਾ ਕੰਮ ਕਰਦੇ ਆ।
ਸੋ ਮੈਂ ਧੰਨਵਾਦ ਕਰਦਾ ਉਹਨਾਂ ਸਾਰੇ ਵੋਟਰਾਂ ਸਪੋਰਟਰਾਂ ਦਾ, ਹਲਕਾ ਨਿਵਾਸੀਆਂ ਦਾ। ਉਹਨਾਂ ਨੇ ਬਹੁਤ ਵਧੀਆ ਮੈਨੂੰ ਪੋਜ਼ਿਟਿਵ ਰਿਸਪੌਂਸ ਔਰ ਬੜਾ ਇੱਕ ਨਾ ਵਧੀਆ ਜਿਹਾ ਮਾਹੌਲ ਇੱਥੇ ਹਲਕਾ ਡੇਰਾ ਬਾਬਾ ਨਾਨਕ ਵਿੱਚ ਸਿਰਜਿਆ ਗਿਆ ਹੈ। ਬੜੇ ਸ਼ਾਂਤੀ ਤਰੀਕੇ ਨਾਲ ਮੈਂ ਹਰ ਘਰ, ਹਰ ਡੋਰ ਤੇ ਜਾ ਕੇ ਕੰਪੇਨ ਕੀਤੀ ਹੈ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਰੈਲੀਆਂ ਕੀਤਿਆਂ। ਔਰ ਮੈਨੂੰ ਇੰਨੀ ਖੁਸ਼ੀ ਹੈ ਕਿ ਲੋਕ ਦੇਖੋ ਕਿੰਨਾ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਆ ਕਿ ਵਾਕਈ ਇੱਕ ਅਮਨ ਸ਼ਾਂਤੀ ਨਾਲ ਇੱਕ ਕੰਪੇਨ ਕਰਨੀ ਬਹੁਤ ਜ਼ਰੂਰੀ ਆ। ਨਹੀਂ ਤੇ ਆਪਾਂ ਹੁਣ ਮੈਂ ਦੇਖ ਰਿਹਾ ਸੀ ਕਿ ਪਿਛਲੇ ਲਗਭਗ ਜਦੋਂ ਦੀ ਇਲੈਕਸ਼ਨ ਡਿਕਲੇਅਰ ਹੋਈ ਆ, ਮੌਜੂਦਾ ਸਰਕਾਰ ਆਮ ਪਾਰਟੀ ਦੀ ਆਲਮੋਸਟ ਮੈਨੂੰ ਲੱਗਦਾ ਵੀ ਲਗਭਗ ਕਾਫੀ ਵੱਡੀ ਲੀਡਰਸ਼ਿਪ ਹਲਕੇ ਵਿੱਚ ਵਿਚਰ ਰਹੀ ਹੈ। ਔਰ ਮੈਂ ਦੇਖ ਰਿਹਾ ਕਿ ਇੰਨੀ ਲੀਡਰਸ਼ਿਪ ਆਉਣ ਦੇ ਬਾਵਜੂਦ ਵੀ ਲੋਕ ਜਿਹੜੇ ਆ ਆਪਣਾ ਜਿਹੜਾ ਉਹਨਾਂ ਦਾ ਇੰਟਰਸਟ ਆ ਉਹ ਇੰਨਾ ਨਹੀਂ ਸ਼ੋਅ ਕਰ ਪਾ ਰਹੇ। ਕਿਉਂ ਨਹੀਂ ਕਰ ਰਹੇ? ਉਹਦਾ ਕਾਰਨ ਇਹ ਆ ਕਿ ਜੇ ਵਾਕਈ ਸਰਕਾਰ 2.5 ਸਾਲਾਂ ਦੇ ਆਪਣੇ ਸਮੇਂ ਦੌਰਾਨ ਹਲਕਾ ਡੇਰਾ ਬਾਬਾ ਨਾਨਕ ਵੱਲ ਉਹਨਾਂ ਨੇ ਧਿਆਨ ਦਿੱਤਾ ਹੁੰਦਾ, ਜਾਂ ਇੱਥੋਂ ਦੇ ਦੋ ਮੇਜਰ ਕਸਬੇ ਡੇਰਾ ਬਾਬਾ ਨਾਨਕ ਤੇ ਕਲਾਨੌਰ, ਇਹਨਾਂ ਦੀਆਂ ਜੋ ਮੁੱਖ ਮੰਗਾਂ ਜਾਂ ਲੋਕਾਂ ਦੀਆਂ ਜੋ ਇੱਥੋਂ ਦੀਆਂ ਆਸਾਂ ਸੀ ਸਰਕਾਰ ਤੋਂ, ਉਹਦੇ ਵੱਲ ਕਿਤੇ ਉਚੇਚੇ ਤੌਰ ਤੇ ਧਿਆਨ ਦਿੱਤਾ ਹੁੰਦਾ ਤਾਂ ਮੈਨੂੰ ਲੱਗਦਾ ਵੀ ਇੰਨੀ ਮਿਹਨਤ ਸਰਕਾਰ ਨੂੰ ਹੁਣ ਕਰਨ ਦੀ ਲੋੜ ਨਹੀਂ ਸੀ ਪੈਣੀ। ਸੋ ਜਿਮਨੀ ਚੋਣ ਤਾਂ ਸਰਕਾਰ ਆਟੋਮੈਟਿਕਲੀ ਜੇ ਉਹਨਾਂ ਨੇ ਕੰਮ ਅੰਜਾਮ ਦਿੱਤੇ ਹੁੰਦੇ ਤਾਂ ਹਲਕਾ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਆਪ ਮੁਹਾਰੇ ਹੋ ਕੇ ਫਤਵਾ ਦੇਣਾ ਸੀ। ਪਰ ਹੁਣ ਇੰਨੀ ਜੱਦੋ-ਜਹਿਦ ਕਰਨ ਦੇ ਬਾਵਜੂਦ ਵੀ ਮੈਨੂੰ ਲੱਗ ਰਿਹਾ ਹੈ ਕਿ ਸਰਕਾਰ ਨੂੰ ਨਿਰਾਸ਼ਾ ਉਹਨਾਂ ਦੇ ਹੱਥ ਲੱਗ ਰਹੀ ਹੈ। ਬਾਕੀ ਮੈਂ ਕਿਸੇ ਦਾ ਤਾਂ ਕਿਸੇ ਬਾਰੇ ਤੇ ਕੁਝ ਨਹੀਂ, ਪਰ ਮੈਨੂੰ ਆਪਣਾ ਇਹ ਮੈਨੂੰ ਪਤਾ ਹੈ ਕਿ ਲੋਕਾਂ ਦਾ ਜੋ ਇਸ ਵੇਲੇ ਸੁਨੇਹਾ ਜਾਂ ਪਿਆਰ ਹੈ, ਉਹ ਮੇਰੇ ਨਾਲ ਬਹੁਤ ਵਧੀਆ ਹੈ। ਔਰ ਮੈਨੂੰ ਆਸ ਹੈ ਕਿ ਲੋਕ 20 ਨਵੰਬਰ ਦਿਨ ਬੁੱਧਵਾਰ ਨੂੰ ਹੀਰੇ ਵਾਲਾ ਬਟਨ ਦਬਾ ਕੇ ਮੈਨੂੰ ਕਾਮਯਾਬ ਕਰਨਗੇ। ਔਰ ਮੈਂ ਇਹ ਗੱਲ ਮੇਰਾ ਉਹਨਾਂ ਨਾਲ ਵਾਅਦਾ ਹੈ ਕਿ ਉਹਨਾਂ ਜਦੋਂ ਕਾਮਯਾਬੀ ਦੇ ਨਾਲ, ਕਿਉਂਕਿ ਲੋਕਾਂ ਦੇ ਫਤਵੇ ਦੇ ਨਾਲ ਮੈਂ ਇਸ ਹਲਕੇ ਦੀ ਨੁਹਾਰ ਵੀ ਬਦਲਾਂਗਾ। ਲੋਕਾਂ ਦੀਆਂ ਜਿਹੜੀਆਂ ਮੁੱਖ ਸਮੱਸਿਆਵਾਂ, ਗਰਾਊਂਡ ਲੈਵਲ ਦੀਆਂ, ਪਿੰਡ-ਪਿੰਡ ਦੀਆਂ ਸਮੱਸਿਆ, ਉਹਨਾਂ ਨੂੰ, ਠੀਕ ਹੈ, ਸਰਕਾਰ ਤੱਕ ਲੈ ਕੇ ਜਾਵਾਂਗਾ ਔਰ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਜਾ ਕੇ ਉਹਨਾਂ ਦਾ ਇੱਕ ਸੁਚਾਰੂ ਢੰਗ ਨਾਲ ਕੋਈ ਹੱਲ ਜਿਹੜਾ ਹੋਏਗਾ, ਉਹਦਾ ਕਰਨ ਦੀ ਹਮੇਸ਼ਾ ਪਹਿਲ ਕਦਮੀ ਮੇਰੀ ਰਹੇਗੀ। ਸੋ ਇਸ ਆਸ ਦੇ ਨਾਲ ਮੈਂ ਫਿਰ ਤੋਂ ਧੰਨਵਾਦ ਕਰਦਾ ਸਾਰੇ ਸਾਡੇ ਵੋਟਰ ਸਪੋਰਟਰਾਂ ਦਾ ਔਰ ਆਸ ਕਰਦਾ ਕਿ 20 ਤਰੀਕ ਨੂੰ ਇਸ ਨਿਮਾਣੇ ਨੂੰ ਆਪਣਾ ਫਤਵਾ ਦੇ ਕੇ, ਤੁਹਾਡੀ ਕਚਹਿਰੀ 'ਚ ਖੜ੍ਹੇ ਹਾਂ, ਫਤਵਾ ਦੇ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।